ਜੇ ਗੁਰੂ ਦੀ ਸਿੱਖਿਆ, ਗੁਰੂ ਸਾਹਿਬ ਦਾ ਉਪਦੇਸ਼, ਬਾਣੀ ਦਾ ਉਪਦੇਸ਼ ਗੁਰੂ ਕਾ ਸਿੱਖ ਸੁਣੇ ਧਿਆਨ ਦੇ ਨਾਲ। ਸਭ ਤੋਂ ਪਹਿਲੀ ਕਿਸੇ ਵੀ ਗੁਰੂ ਗੁਰੂ ਘਰ ਦੇ ਵਿੱਚ, ਕਿਸੇ ਵੀ ਜੋੜ ਮੇਲੇ ਤੇ, ਦੀਵਾਨ ਤੇ ਆਪਾਂ ਜਾਂਦੇ ਹਾਂ, ਉਹਦੇ ਵਿੱਚ ਬਾਕੀ ਦੇ ਅੰਗ, ਪੈਰ ਵੀ ਧੰਨਤਾ ਦੇ ਯੋਗ ਨੇ ਜਿਹੜੇ ਸਾਡੇ ਸਰੀਰ ਨੂੰ ਲੈ ਕੇ ਆਏ ਨੇ। ਹੱਥ ਵੀ ਧੰਨਤਾ ਦੇ ਯੋਗ ਨੇ ਜਿਨ੍ਹਾਂ ਨੂੰ ਹੱਥਾਂ ਨੂੰ ਜੋੜਿਆ, ਮਹਾਰਾਜ ਦੇ ਅੱਗੇ ਮੱਥਾ ਟੇਕਿਆ, ਮੱਥਾ ਵੀ ਭਾਗਾਂ ਵਾਲਾ ਹੈ, ਅੱਖਾਂ ਨਾਲ ਦਰਸ਼ਨ ਕੀਤੇ, ਇਹ ਤਾਂ ਠੀਕ ਹੈ। ਪਰ ਆਉਣ ਤੋਂ ਬਾਅਦ ਜਿਹੜੀ ਸਾਡੀ ਕੰਮ ਦੇਣ ਵਾਲੀ ਚੀਜ਼ ਹੈ, ਉਹ ਸਾਡੀ ਸੁਣਨ ਦੀ ਸ਼ਕਤੀ ਹੈ। ਤੇ ਸੁਣਨ ਦੀ ਸ਼ਕਤੀ ਤਾਂ ਕੰਮ ਕਰਦੀ ਹੈ ਜੇ ਸਾਡਾ ਧਿਆਨ ਇਕਾਗਰ ਹੋਵੇ। ਤੇ ਜੇ ਧਿਆਨ ਇਕਾਗਰ ਨਹੀਂ, ਫਿਰ ਸੁਣਨ ਤੇ ਧਿਆਨ ਦਾ ਬੜਾ ਆਪਸ ਵਿੱਚ ਸੰਬੰਧ ਹੈ।
ਚੜ੍ਹਦੀ ਕਲਾ।
ਜਿਹਨੂੰ ਸੁਣਨ ਦੀ ਜਾਚ ਆ ਗਈ, ਗੁਰੂ ਸਾਹਿਬ ਕਹਿੰਦੇ ਨੇ ਉਹ ਸਿੱਧ ਪੀਰ ਤੇ ਹੋਰ ਬੜੀਆਂ ਬਰਕਤਾਂ ਉਹਨਾਂ ਵਿੱਚ ਆ ਜਾਂਦੀਆਂ, ਸੁਣਨ ਦੀ ਜਿਨ੍ਹਾਂ ਵਿੱਚ ਤਾਕਤ ਆ ਜਾਂਦੀ, ਕਿਉਂਕਿ ਸੁਣਨਾ ਬਹੁਤ ਔਖਾ ਹੈ। ਇੱਕ ਤਾਂ ਸੁਣਨ ਵਾਸਤੇ ਮਨ ਰੋਕਣਾ ਪੈਂਦਾ, ਦੂਜੀ ਗੱਲ ਇਹ ਸੁਣਨ ਵਾਸਤੇ ਆਪਾਂ ਨੂੰ ਵਿਦਿਆਰਥੀ ਵੀ ਬਣਨਾ ਪੈਂਦਾ ਵੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਤੇ ਮੈਂ ਕੁਝ ਨਾ ਕੁਝ ਸਿੱਖਾਂ ਇਹਦੇ ਵਿੱਚ, ਉਹਦੇ ਵਿੱਚ ਨਿਮਰਤਾ ਆਉਂਦੀ। ਫਿਰ ਜਦੋਂ ਆਪਾਂ ਕਿਸੇ ਦੀ ਗੱਲ ਸੁਣਦੇ ਹਾਂ, ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਜਾ ਤੇਰੀ ਮੈਂ ਤੇਰੀ ਸੁਣਦਾ ਹੀ ਨਹੀਂ, ਉਹਦਾ ਮਤਲਬ ਹੁੰਦਾ ਆਪਾਂ ਉਹਦੇ ਤੋਂ ਬਾਗੀ ਹਾਂ, ਉਹਦੇ ਤੋਂ ਆਕੀ ਹਾਂ। ਸੁਣਨ ਦਾ ਮਤਲਬ ਹੈ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ।